ਜੋ ਬੋਲੇ ਸੋ ਨਿਰਭੈ, ਭਗਵਾਨ ਵਾਲਮੀਕੀ ਮਹਾਰਾਜ ਕੀ ਜੈ। ਅੱਜ ਦੇ ਸ਼ੁਭ ਦਿਹਾੜੇ ਤੇ ਪਿੰਡ ਰੰਗੜ ਨੰਗਲ ਪਹੁੰਚੇ ਹਾਂ ਕਿ ਭਗਵਾਨ ਵਾਲਮੀਕੀ ਮਹਾਰਾਜ ਜੀ ਦਾ ਅੱਜ ਪ੍ਰਗਟ ਦਿਵਸ ਆ। ਸੱਜਿਓਂ ਖੱਬਿਓਂ ਆਏ ਸਾਰੇ ਸਾਥੀਆਂ ਔਰ ਨਗਰ ਦੇ ਸਤਿਕਾਰਯੋਗ ਸਾਥੀਆਂ ਨੇ ਬਹੁਤ ਮਾਣ ਸਤਿਕਾਰ ਦਿੱਤਾ ਤੇ ਬੜੀ ਸ਼ਰਧਾ ਤੇ ਭਾਵਨਾ ਨਾਲ ਭਗਵਾਨ ਵਾਲਮੀਕੀ ਮਹਾਰਾਜ ਜੀ ਦਾ ਪ੍ਰਗਟ ਦਿਵਸ ਮਨਾਇਆ। ਔਰ ਪਰਮ ਪਿਤਾ ਭਗਵਾਨ ਵਾਲਮੀਕੀ ਮਹਾਰਾਜ ਜੀ ਹਰੇਕ ਦੀ ਸ਼ਰਧਾ ਭਾਵਨਾ ਨੂੰ ਚਾਰ ਚੰਦ ਲਾਵੇ ਤੇ ਉਤਸ਼ਾਹ ਬਖਸ਼ੇ ਤੇ ਮੱਤ ਬਖਸ਼ੇ। ਸੋ ਵਾ- ਜੋ ਬੋਲੇ ਸੋ ਨਿਰਭੈ, ਭਗਵਾਨ ਵਾਲਮੀਕੀ ਮਹਾਰਾਜ ਕੀ ਜੈ।
ਭਗਵਾਨ ਵਾਲਮੀਕੀ ਜੀ ਦੇ ਜਨਮ ਦੇ ਦਿਹਾੜੇ ਦੀਆਂ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਨੇ। ਦੇਸ਼ ਵਿਦੇਸ਼ ਵਿੱਚ ਜੋ ਸੰਗਤਾਂ ਨੇ, ਉਹਨਾਂ ਨੂੰ ਬਹੁਤ ਬਹੁਤ ਵਧਾਈਆਂ। ਅੱਜ ਆਪਾਂ ਰੰਗੜ ਨੰਗਲ ਵਿੱਚ ਇਕੱਠੇ ਹੋਏ ਆ ਸਾਰੇ ਜਾਣੇ। ਇਸ ਜ਼ਿਲ੍ਹਾ ਗੁਰਦਾਸਪੁਰ ਸਰਦਾਰ ਵੀਰ ਸਿੰਘ ਜੀ ਆਏ ਨੇ ਤੇ ਜੌਨ ਸ਼ੇਰਗਿੱਲ ਜੀ ਤੇ ਸਾਰਿਆਂ ਨੇ ਰਲ ਮਿਲ ਕੇ ਇਹ ਆਪਾਂ ਅੱਜ ਉਹਨਾਂ ਦਾ ਜਨਮ ਦਿਨ ਮਨਾਇਆ ਵਾ ਤੇ ਮੈਂ ਬਹੁਤ ਧੰਨਵਾਦੀ ਉਹਨਾਂ ਦਾ, ਜਿਨ੍ਹਾਂ ਨੇ ਰੰਗੜ ਨੰਗਲ ਵਿੱਚ ਆ ਕੇ ਉਹਨਾਂ ਦਾ ਜਨਮ ਦਿਨ ਮਨਾਇਆ ਹੈ। ਸਾਰੇ ਸੰਗਤਾਂ ਦਾ ਬਹੁਤ ਬਹੁਤ ਸ਼ੁਕਰੀਆ, ਮਿਹਰਬਾਨੀ, ਵਾਹਿਗੁਰੂ ਜੀ।
ਕਿ ਵਾਲਮੀਕੀ ਜਨਮ ਦਿਨ ਦੀਆਂ ਲੱਖ ਲੱਖ ਵਧਾਈਆਂ। ਸਾਰੇ ਨਗਰ ਨੇ ਰਲ ਕੇ ਵਾਲਮੀਕੀ ਜੀ ਦਾ ਜਨਮ ਦਿਨ ਦਿਹਾੜਾ ਜਿਹੜਾ ਬਹੁਤ ਧੂਮਧਾਮ ਨਾਲ ਮਨਾਇਆ ਤੇ ਆਉਣ ਵਾਲੇ ਸਮੇਂ 'ਤੇ ਹੋਰ ਵੀ ਇਹ ਤੋਂ ਵੱਧ ਚੜ੍ਹ ਕੇ ਮਨਾਇਆ ਜਾਏਗਾ। ਤੇ ਸਾਰੀ ਸੰਗਤ ਨੂੰ ਤਹਿ ਦਿਲੋਂ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ Ex inspector Lakhwinder Singh from U S A ਤੋਂ ਆਇਆ ਜੀ। ਰੰਗੜ ਨੰਗਲ ਦੀ ਸੰਗਤ ਨੇ ਬੁਲਾਇਆ ਸਾਨੂੰ ਸਾਰਿਆਂ ਨੂੰ। ਸੁਖਵਿੰਦਰ ਸਿੰਘ ਭਾਜੀ, ਵੀਰ ਸਿੰਘ ਭਾਜੀ, ਹਰਜੀਤ ਭਾਜੀ, ਸਾਰੇ ਨਾਮ ਮੈਂ ਕਈਆਂ ਦੇ ਨਹੀਂ ਜਾਣਦਾ। ਉਹਨਾਂ ਨੇ ਬਹੁਤ ਮਿਹਨਤ ਕੀਤੀ ਆ। ਇਸੇ ਤਰ੍ਹਾਂ ਬਹੁਤ ਉਤਸ਼ਾਹ ਦੇਖਿਆ ਮੈਂ ਇਹਨਾਂ ਲੋਕ ਵਿੱਚ, ਸਾਰੀ ਸੰਗਤ ਦੇ। ਇਸੇ ਤਰ੍ਹਾਂ ਚੜ੍ਹਦੀ ਕਲਾ ਦੇ ਨਾਲ ਮਨਾਉਣ ਤੇ ਵਾਲਮੀਕ ਜੀ ਦੇ ਗੁਣ ਗਾਉਣ। ਜਿੱਦਾਂ ਜਿੱਦਾਂ ਵਾਲਮੀਕ ਜੀ ਦੇ ਰਸਤਿਆਂ ਤੇ ਸਾਨੂੰ ਤੋਰਿਆ, ਅਸੀਂ ਉੱਦਾਂ ਤੁਰਦੇ ਰਹੀਏ ਜੀ। ਜੈ ਵਾਲਮੀਕੀ ਜੀ।
ਭਗਵਾਨ ਵਾਲਮੀਕ ਮਹਾਰਾਜ ਜੀ ਦੇ ਜਨਮ ਦਿਹਾੜੇ ਤੇ ਮੈਂ ਸਾਰੀ ਸੰਗਤ ਨੂੰ ਮੁਬਾਰਕਬਾਦ ਕਰਦਾ ਹਾਂ ਅਤੇ ਇੱਥੇ ਪਹੁੰਚਣ ਤੇ ਧੰਨਵਾਦ ਕਰਦਾ ਹਾਂ।